ਹਾਂਜੀ।
ਅੱਛਾ ਜੀ।
ਇਹਨਾਂ ਨੇ ਕਿਹਾ ਹਾਂਜੀ, ਰੋਜ਼।
ਤੁਸੀਂ ਇੱਥੇ ਰੋਜ਼ ਹੁੰਦੇ ਹੋ ਜੀ ਇੱਥੇ? ਅੱਛਾ ਜੀ।
ਇਹਨਾਂ ਨੇ ਕਿਹਾ ਤੂੰ ਹੈਲਮਟ ਨਹੀਂ ਪਾਇਆ ਤੇ ਉਹ ਆਂਦੇ ਕਹਿੰਦੇ ਮੈਂ ਲੋਕਲ ਆ। ਇਹਨਾਂ ਨੇ ਕੋਈ ਗਲਤ ਕੋਈ ਗਲਤ ਗੱਲ ਨਹੀਂ ਕਹੀ ਤੇ ਬਾਅਦ ਚੋਂ ਆਂਦੇ ਕਹਿੰਦੇ ਮੇਰੇ ਪਿਓ ਨਾਲ ਗੱਲ ਕਰੋ।
ਲੋਕਲ, ਹਾਂ, ਇੱਦਾਂ ਹੀ ਕਹਿੰਦੇ।
ਇਹਨਾਂ ਨੇ ਕੋਈ ਗਲਤ ਨਹੀਂ ਕਹੀ। ਇਹਨਾਂ ਨੇ ਆਪਣੀ ਡਿਊਟੀ ਨਿਭਾਈ, ਕੋਈ ਗਲਤ ਗੱਲ ਨਹੀਂ ਕਹੀ। ਮੈਂ ਰੋਜ਼ ਹੀ ਇੱਥੇ ਕੰਮ ਕਰਦਾ, ਰੋਜ਼ ਹੀ ਇਹਨਾਂ ਨੂੰ ਦੇਖਦਾ, ਇਹ ਕੋਈ ਗਲਤ ਗੱਲ ਨਹੀਂ ਕਰਦੇ।
ਤੁਸੀਂ ਭਾਜੀ ਨੂੰ ਜਾਣਦੇ ਹੋ?
ਹਾਂਜੀ, ਇਹ ਰੋਜ਼ ਹੀ ਇੱਥੇ।
ਰੋਜ਼ ਮਿਲਦੇ ਹੋ ਤੁਸੀਂ?
ਹਾਂਜੀ, ਕਦੀ।
ਰਿਸ਼ਵਤ ਤੋਂ ਦੂਰ, ਰਿਸ਼ਵਤ ਤੋਂ ਦੂਰ, ਪਰ ਪੁਲਿਸ ਗਲਤ ਕਰ ਰਹੀ ਆ, ਪੁਲਿਸ ਧੱਕਾ ਕਰ ਰਹੀ ਆ। ਪੁਲਿਸ ਮੈਨੂੰ ਬਦਤਮੀਜ਼ ਨਾਲ ਬੋਲੀ ਆ। ਮੈਂ ਡੀਜੀਪੀ ਤੱਕ ਪੇਸ਼ ਹੋਊਂਗੀ। ਇਸ ਬੰਦੇ ਤੇ ਪਰਚਾ ਦਰਜ ਕੀਤਾ ਜਾਵੇ, ਹਰਪ੍ਰੀਤ ਸਿੰਘ ਤੇ।
ਭਾਈ, ਤੁਸੀਂ ਮੁਲਾਜ਼ਮ ਹੋ?
ਨਹੀਂ, ਬੱਚਾ ਇਹ ਘਰੋਂ ਆਇਆ।
ਹੈਂ, ਤੁਸੀਂ ਆਪ ਹੀ ਪਹਿਲਾਂ ਤੁਸੀਂ ਕਿਹਾ ਮੁਲਾਜ਼ਮ ਹੈ।
ਮੁਲਾਜ਼ਮ ਆ ਖੜਾ ਵੀਰ ਜੀ।
ਕਿਹੜੇ?
ਨਾਲ ਨੇ ਮੁਲਾਜ਼ਮ, ਉਹ ਖੜੇ ਇੱਧਰ, ਦੋ ਖੜੇ ਆ। ਮੁਲਾਜ਼ਮ ਨਾਲ ਇਹਦੇ ਨਾਲ।
ਠੀਕ। ਤੇ ਜਿਹੜੇ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ ਕਿ ਜਾਂ ਫਿਰ ਉਹ ਕਹਿ ਰਹੇ ਕਿ ਮੈਡਮ ਜਿੱਦਾਂ ਦੱਸ ਰਹੇ ਕਿ ਐਸਪੀ ਸਾਹਿਬ ਦੇ ਘਰ ਵਾਲੇ ਕਹਿੰਦੇ ਸਾਨੂੰ ਕੋਈ ਇੱਦਾਂ ਦੀ ਪ੍ਰੂਫ ਦਿੱਤਾ ਨਹੀਂ ਜਾਂ ਫਿਰ
ਆ ਗਏ, ਐਸਪੀ ਸਾਹਿਬ ਹੀ ਆ ਗਏ।
ਹਾਂਜੀ।
ਐਸਪੀ ਸਾਹਿਬ ਹੀ ਆ ਰਹੇ ਆ।
ਕਦੋਂ ਤੱਕ ਆ ਰਹੇ ਜੀ?
ਆ ਗਏ ਬਸ 5-10 ਮਿੰਟਾਂ ਚ, ਤਾਂ ਹੀ ਰੁਕੇ ਆ। ਐਸਪੀ ਸਾਹਿਬ ਹੀ ਪਹਿਲਾਂ ਬੋਲਿਆ, ਐਸਪੀ ਸਾਹਿਬ ਦੇ ਮੈਡਮ ਆ, ਉਹ ਕਹਿੰਦੇ ਬੇਟਾ ਚਲਾਨ ਹੋਊਗਾ, ਹੈਲਮਟ ਨਹੀਂ ਹੈਗਾ, ਚਲੋ ਤੋਰਤਾ। ਅਸੀਂ ਆਖਿਆ ਨਹੀਂ ਨਹੀਂ, ਚਲੋ ਜੇ ਸਾਡੇ ਤੇ ਚਲਾਨ ਨਹੀਂ, ਹੈਲਮਟ ਕਰ ਦੋ। ਫਿਰ ਤੋਰ ਕੇ ਰਹੇ ਨੇ, ਚਲਾਨ ਕਿਉਂ ਨਾ ਕਰਿਆ ਇਹਨਾਂ ਨੇ? ਅਸੀਂ ਐਂ ਦੱਸਤਾ ਵੀ ਮੈਂ ਮੈਡਮ ਐਸਪੀ ਦੀ।
ਨਹੀਂ, ਉਹ ਤਾਂ ਕਹਿਤਾ ਜੀ ਮੋਟਰਸਾਈਕਲ ਕਹਿੰਦੇ ਬਾਉਂਡ ਕਰਤਾ ਹੁਣ ਆਪਣੇ, ਬਾਉਂਡ ਕਰਤਾ ਜੀ। ਉਹ ਤਾਂ ਅਸੀਂ ਕਹਿੰਦੇ ਕਾਰਵਾਈ ਕਰ ਰਹੇ ਹਾਂ, ਅਸੀਂ ਮੋਟਰਸਾਈਕਲ ਬਾਉਂਡ ਕਰ ਦਿੱਤਾ।
ਉਹਨਾਂ ਤੇ ਪਰਚਾ ਹੋਵੇ ਫਿਰ, ਸਾਡਾ ਬਾਉਂਡ ਹੋ ਗਿਆ, ਉਹ ਬਦਤਮੀਜ਼ ਨਾਲ ਬੋਲਿਆ, ਉਹਨਾਂ ਤੇ ਵੀ ਪਰਚਾ ਹੋਵੇ, ਉਹਦੇ ਤੇ ਵੀ ਪਰਚਾ ਹੋਵੇ। ਮੈਨੂੰ ਗਲਤ ਸ਼ਬਦ ਬੋਲੇ।
ਜਿਸ ਤਰੀਕੇ ਤੇ ਨਾ ਤੁਹਾਨੂੰ ਜਿੱਦਾਂ ਉਹਨਾਂ ਨੇ ਉਹ ਐਲੀਗੇਸ਼ਨ ਆਪਣੇ ਵੱਲੋਂ ਲਾ ਰਹੇ ਕਿ ਤੁਹਾਡੇ ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਹੁਣੇ ਬਾਪ ਨਾਲ ਗੱਲ ਕਰਾਣੀ ਹੈ ਇੱਧਰ ਉਹ ਜਿੱਦਾਂ
ਜਦੋਂ ਮੈਨੂੰ ਇਹ ਬੋਲੂਗਾ, ਇਹ ਬੰਦੇ ਨੇ ਮੈਨੂੰ ਐ ਬੋਲਿਆ, ਇੱਧਰ ਆ ਨੀ, ਤੂੰ ਕੌਣ ਹੁੰਦੀ ਹੈ ਭੈਣ ਚੋਦ ਦੀਏ? ਤੇ ਮੈਂ ਫਿਰ
ਮੈਡਮ, ਤੁਹਾਨੂੰ ਬਾਰ-ਬਾਰ ਤੁਸੀਂ ਕਹਿ ਰਹੇ ਗਾਲ ਨਾ ਕੱਢੋ ਤੁਸੀਂ।
ਜਿਹੜੀ ਸੱਚਾਈ ਆ ਉਹੀ ਬੋਲੂ।
ਜਿਹੜੀ ਤੁਸੀਂ ਵੈਸੇ ਕਹਿ ਸਕਦੇ ਹੋ, ਆਪਣੀ ਗਲਤ ਵਰਡ ਬੋਲੇ ਤੁਸੀਂ, ਗਾਲਾਂ ਨਾ ਕੱਢੋ, ਗਾਲਾਂ ਨਾ ਕੱਢੋ ਉਸ ਵਿੱਚ।
ਗਲਤ ਵਰਡ ਹੀ ਬੋਲੀ ਜਾਂਦੀ ਫਿਰ।
ਹੈਂ?
ਅਸੀਂ ਚਾਰ ਜਣੇ ਆ।
ਤੁਸੀਂ ਉਸ ਚੀਜ਼ ਦਾ ਕੋਈ ਵੀਡੀਓ ਪ੍ਰੂਫ ਆਪਣੇ ਕੀਤਾ ਜੀ ਰਿਕਾਰਡ?
ਕੀਤਾ, ਸਾਡੇ ਕੋਲ ਆ।
ਵੀਡੀਓ ਪ੍ਰੂਫ ਦਿਖਾ ਦਿਓ ਜੀ, ਵੀਡੀਓ ਪ੍ਰੂਫ ਦਿਖਾ ਦਿਓ।
ਦੁਨੀਆ ਦੇਖ ਰਹੀ ਹੈ ਸਾਰੇ।
ਹਰਪ੍ਰੀਤ ਜੀ, ਹੋਇਆ ਕੀ ਆਪਣੇ ਜਿਹੜੀ ਇੱਥੇ ਗੱਲ ਕੀ ਹੋਇਆ, ਕੀ ਐਗਜ਼ੈਕਟਲੀ ਜੋ ਉਹਨਾਂ ਨੇ ਕਹਿ ਰਹੇ ਕਿ ਉਹ ਆਪਣੇ ਹਾਂਜੀ।
ਪੁਲਿਸ ਦੇ ਦੋ ਮੈਂਬਰ ਆ ਰਹੇ ਸੀਗੇ। ਹੈਲਮਟ ਮੁੰਡਾ ਸੀਗਾ, ਇਸ ਕਰਕੇ ਰੋਕਿਆ, ਆਪਣੇ ਸੁਖਦੇਵ ਸਿੰਘ ਹੌਲਦਾਰ ਨੇ ਰੋਕਿਆ ਤੇ ਇਹ ਉੱਥੇ ਜਾ ਕੇ ਕਹਿੰਦੇ ਵੀ ਦਵਾਈ ਲੈਣ ਜਾਂਦੀ, ਕੁਛ ਤਾਂ ਦੱਸਿਆ ਹੈਲਮਟ ਮੈਂ ਨਹੀਂ ਪਾਉਣਾ, ਲੋਕਲ ਐ, ਮੈਂ ਨਹੀਂ ਪਾਉਣਾ ਹੈਲਮਟ, ਤੁਸੀਂ ਹੋਰ ਜਾਂਦੀ ਐ ਇੱਦਾਂ। ਹੁਣ ਮੈਂ ਤੁਸੀਂ ਇੱਧਰ ਆ ਜਾਓ, ਮੈਂ ਇੱਦਾਂ ਹੀ ਕਿਹਾ ਬਸ। ਇਹ ਮੈਨੂੰ ਕਹਿੰਦੇ ਤੁਸੀਂ ਮੈਨੂੰ ਨੀ ਕਰਕੇ ਬੋਲਿਆ, ਮੈਂ ਨਹੀਂ ਬੋਲਿਆ। ਮੈਂ ਸਿਰਫ ਇਹਨੂੰ ਕਿਹਾ ਇੱਧਰ ਆ ਜਾਓ ਤੁਸੀਂ।
ਉਹਨਾਂ ਦਾ ਇਹ ਕਹਿਣਾ ਹੈਗਾ ਕਿ ਅਸੀਂ ਹੈਲਮਟ ਦਾ ਚਲਾਨ ਕਰਾਉਣ ਨੂੰ ਤਿਆਰ ਹਾਂ, ਕਰ ਦਿਓ ਚਲਾਨ, ਪਰ ਮੇਰੇ ਨਾਲ
ਜਿਹੜੇ ਕਹਿੰਦੇ ਮਿਸਬਿਹੇਵ।
ਮੇਰੇ ਨਾਲ ਸਰ ਵੀਡੀਓ ਹੈ ਨਾ ਜੋ ਮੈਨੂੰ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ। ਮੈਂ ਵੀਡੀਓ ਸਾਰੀ ਬਣਾਈ। ਮੋਬਾਈਲ ਖੋਲਿਆ, ਹੌਲਦਾਰ ਸਾਹਿਬ ਦਾ ਮੋਬਾਈਲ ਖੋਲਿਆ ਨੇ।
ਅੱਛਾ ਜੀ।
ਮੋਬਾਈਲ ਲੈ ਕੇ ਚੱਲੇ ਸੀ, ਮੈਂ ਅਗਾਂਹ ਮੈਂ ਮੋਬਾਈਲ ਲੈਣ ਜਾਣ।
ਸਰ, ਕਿੰਨੇ ਮੁਲਾਜ਼ਮ ਸੀ ਇੱਥੇ?
ਤਿੰਨ ਮੁਲਾਜ਼ਮ, ਤਿੰਨ ਮੁਲਾਜ਼ਮ।
ਸਰ, ਤੁਹਾਡੇ ਤੇ ਇੰਸਪੈਕਟਰ ਕੋ ਕਹਿ ਰਹੇ ਨਾ ਗੁੱਸਾ ਹੋ ਰਿਹਾ ਨਾ।
ਉਹ ਸਰ, ਮੈਂ ਤਾਂ ਕਹਿਣਾ ਵੀ ਇੱਧਰ ਆ ਜਾਓ, ਮੈਂ ਕਿਹਾ ਜਾਣ ਨਹੀਂ ਦੇਣਾ। ਮੋਬਾਈਲ ਜੋ ਖੋਲਿਆ ਸੀ ਇਹਨਾਂ ਨੇ, ਮੋਬਾਈਲ ਲੈ ਕੇ ਚੱਲੇ ਸੀਗੇ। ਮੈਂ ਮੋਬਾਈਲ ਲੈ ਕੇ ਮੈਂ ਨਹੀਂ ਜਾਣ ਦੇਣਾ। ਬਸ ਮੈਂ ਰੋਕਿਆ ਉਹਨੂੰ, ਮੈਂ ਤੁਸੀਂ ਇੱਧਰ ਨਹੀਂ ਜਾ ਸਕਦੇ, ਮੋਬਾਈਲ ਲੈ ਕੇ ਜਾ ਨਹੀਂ ਸਕਦੇ। ਇਹਨਾਂ ਨੂੰ ਮੈਂ ਰੋਕਿਆ ਜਦੋਂ, ਇਹ ਮੈਨੂੰ ਕਹਿੰਦਾ ਤੁਸੀਂ ਮੈਨੂੰ ਜੱਫੀ ਪਾਉਣ ਲੱਗੇ ਆ।
ਤੁਹਾਡੇ ਮੁਲਾਜ਼ਮ ਦਾ ਮੋਬਾਈਲ ਸੀਗਾ ਜੀ?
ਹਾਂਜੀ।
ਮੁਲਾਜ਼ਮ ਦਾ ਮੋਬਾਈਲ ਸੀਗਾ?
ਮੇਰੇ ਮੁਲਾਜ਼ਮ ਦਾ ਮੋਬਾਈਲ ਸੀਗਾ, ਇਹਨਾਂ ਨੇ ਖੋਲਿਆ ਸੀਗਾ।
ਹੁਣ ਵਾਪਸ ਲੈ ਲਿਆ ਜੀ?
ਹੁਣ ਵਾਪਸ ਲਿਆਇਆ ਉਹ, ਲੇਡੀ ਪੁਲਿਸ ਆਈ ਆ।
ਹਾਂ। ਤੇ ਜਿਹੜੇ
ਸਰ, ਤੁਸੀਂ ਇਹਦਾ ਚਲਾਨ ਕਰਤਾ?
ਚਲਾ ਮੇਰੇ ਮੋਟਰਸਾਈਕਲ ਪਾਉਂਡ ਇਹਦਾ।
ਬੌਂਡ ਹੈ।
ਹਾਂ ਲੈ।
ਕਿੰਨੇ ਜਾਣੇ ਸੀਗੇ ਮੋਟਰਸਾਈਕਲ ਤੇ ਆਪਣੇ?
ਇਹਨੇ ਹੈਲਮਟ, ਲਾਇਸੈਂਸ ਤੇ ਮਿਸਬਿਹੇਵ ਕੀਤਾ ਮੇਰੇ ਨਾਲ ਇਹਨੇ।
ਅੱਛਾ ਜੀ, ਤੇ ਜਿਹੜੇ ਉਹ ਕਹਿ ਰਹੇ ਕਿ ਆਪਣੇ ਪੁਲਿਸ ਅਫਸਰ ਦੇ ਆਪਣੇ ਹੈਗੇ ਰਿਲੇਟਿਵ ਹੈਗੇ ਨੇ, ਘਰ ਹੈਗੇ ਉਹ?
ਉਹ ਭਾਈ ਸੱਚਾਈ ਨਹੀਂ ਆ ਰਹੀ ਸਾਹਮਣੇ ਅਜੇ ਤੱਕ, ਸੱਚਾਈ ਨਹੀਂ ਆਈ
ਹਾਂ।
ਸਾਹਿਬ ਦੇ ਕਹਿੰਦੇ ਮਿਸਿਸ ਨੇ,
ਤਾਂ ਸਰ, ਸੱਚਾਈ ਨਹੀਂ ਆਈ। ਜਦ ਦੱਸਣ ਕਿਹੜੇ ਐਸਪੀ ਸਾਹਿਬ ਦਾ ਨਾਂ ਲੈਣਾ, ਮੈਨੂੰ ਦੱਸਣ ਫਿਰ ਸਾਨੂੰ ਕੀ ਸਾਹਮਣੇ।
ਕਹਿੰਦੇ ਦੋ ਮੇਰੇ ਨਾਲ ਸਰਕਾਰੀ ਸਿਕਿਉਰਿਟੀ ਗਾਰਡ ਵੀ ਸੀਗੇ।
ਸਰ, ਤੁਸੀਂ ਪੁੱਛ ਲਓ ਕਿਹੜੇ ਅਫਸਰ ਦਾ ਨਾਂ ਲੈਂਦੇ ਆ, ਨਾਂ ਹੀ ਲੈ ਰਹੇ ਨਾ, ਦੱਸ ਤੇ ਤੁਸੀਂ।
ਜਿਵੇਂ ਉਹ ਕਹਿ ਰਹੇ ਦੋ ਮੁਲਾਜ਼ਮ ਮੇਰੇ ਨਾਲ ਸੀ, ਕੌਣ ਸੀਗੇ ਜੀ ਉਹ?
ਮੁਲਾਜ਼ਮ ਉਹ ਦੱਸਣ ਦੀ, ਆਪਾਂ ਨਾਂ ਹੀ ਦੱਸਦੇ ਮੁਲਾਜ਼ਮ ਉਹ ਦੱਸਣ।
ਹਾਂ।
ਸਿਕਿਉਰਿਟੀ ਵਾਲੇ ਸੀਗੇ ਸਰ?
ਤੁਸੀਂ ਪੁੱਛ ਲਓ, ਉਹ ਮੁਲਾਜ਼ਮ ਖਲੋਤੇ ਆ, ਉਹਨਾਂ ਪੁੱਛ ਲਓ। ਸਿਵਲ 'ਚ ਹੀ ਆ ਬੰਦੇ ਉਹ।
ਨਹੀਂ ਨਹੀਂ ਸਰ, ਸੀਗੇ ਪੁਲਿਸ ਮੁਲਾਜ਼ਮ।
ਪਤਾ ਨਹੀਂ ਕੌਣ ਆ, ਪਤਾ ਨਹੀਂ ਕੋਈ। ਦੋ ਮੈਂਬਰ ਸੀਗੇ ਜੈਂਟਸ, ਉਹ ਖਲੋਤੇ ਆ। ਤੁਸੀਂ ਪੁੱਛ ਲਓ ਵੀ ਕਿਹੜੇ ਅਫਸਰ ਕਿੱਥੋਂ ਦੇ ਰਹਿਣ ਵਾਲੇ, ਕਿਹੜੇ ਮੁਲਾਜ਼ਮ ਆ, ਹਨਾ?
ਹੂੰ।
ਤੁਸੀਂ ਪੁੱਛ ਲਓ ਸਾਰੇ ਨਾਲ, ਕੋਈ ਗੱਲ ਨਹੀਂ।
ਹੁਣ ਆਪਣੇ ਕੀ ਮਾਮਲਾ ਸੌਰਟ ਆਊਟ ਕਿਵੇਂ ਹੁੰਦਾ ਨਜ਼ਰ ਆ ਰਿਹਾ ਹੈ?
ਨਹੀਂ, ਮੈਂ ਮੋਟਰਸਾਈਕਲ ਬਾਈਕ ਇਹਦੀ ਬੰਦ ਕੀਤੀ ਆ, ਆਪਣੇ ਅਫਸਰ ਸਾਹਿਬਾਂ ਨੂੰ ਦੱਸ ਦਿੱਤਾ ਆ ਵੀ ਮੈਂ ਲੇਡੀ ਬੋਲ ਰਿਹਾ, ਇਹ ਆਪਣੇ ਆਪ ਨੂੰ ਵਾਈਫ ਦੱਸਦੀ ਆ ਕਿਸੇ ਅਫਸਰ ਦੀ, ਪਰ ਕਿਸੇ ਅਫਸਰ ਨਾਲ ਗੱਲ ਨਹੀਂ ਕਰਾਈ ਹੋਈ।
ਹੂੰ। ਹੂੰ।
ਨਹੀਂ ਸਰ, ਮੈਂ ਕਹਿੰਦਾ ਵੀ ਅਗਰ ਮਾਮਲਾ ਸੋਲਵ ਹੋ ਸਕਦਾ ਜਿਵੇਂ
ਕਿ ਹੁਣ ਕੀ?
ਸਰ, ਮੈਂ ਤਾਂ ਮੋਟਰਸਾਈਕਲ ਬੰਦ ਕਰਕੇ ਥਾਣੇ ਭੇਜਣ ਲੱਗਾ।
ਨਹੀਂ, ਉਹ ਤਾਂ ਕਹਿੰਦੇ ਚਲਾਨ ਕਰਦੇ, ਉਹ ਤਾਂ ਮਨਾ ਨਹੀਂ ਕਰਦੇ, ਪਰ ਉਹ ਕਹਿੰਦੇ ਵੀ ਤੁਸੀਂ ਅਗਰ
ਹਾਂ, ਉਹ ਚੀਜ਼ਾਂ ਕਰ ਲਈ, ਪਰ ਕਹਿੰਦੇ ਇੱਕ ਜਿਹੜਾ ਮਿਸ ਵੀ
ਨਹੀਂ, ਉਹ ਮੈਨੂੰ ਕਹਿੰਦੇ ਮੈਂ ਡੀਜੀਪੀ ਦੇ ਪੇਸ਼ੀ ਭੁਗਤਾਂਗੇ, ਤੇਰੇ ਤੇ ਪਰਚਾ ਕਰਾਉਂਗੀ, ਮੈਂ ਭਗਵੰਤ ਮਾਨ ਦੀ ਨਾਲ ਰਹਿੰਦੀ ਆ, ਮੈਂ ਤੁਹਾਡੇ ਪਰਚਾ ਕਰਾਉਂਗੀ।
ਨਹੀਂ, ਭਗਵੰਤ ਮਾਨ ਦੇ ਨਾਲ ਰਹਿੰਦੀ ਨਹੀਂ ਉਹਨਾਂ ਨੇ
ਨਹੀਂ, ਉਹਨਾਂ ਨੇ ਆਪਣੇ ਜੋ
ਨਹੀਂ, ਭਗਵੰਤ ਮਾਨ ਦੀ ਮੈਂਬਰ ਆ ਮੈਂ ਸਰਕਾਰ ਦੀ ਮੈਂਬਰ ਸਰਕਾਰ ਦੀ।
ਨਹੀਂ ਨਹੀਂ ਨਹੀਂ, ਉਹਨਾਂ ਨੇ ਕਿਹਾ ਸਰਕਾਰ ਜਿਹੜੀ ਹੈ ਮਾਨ ਸਾਹਿਬ ਦੀ ਹੈਗੀ ਆ, ਉਹ
ਸਰ, ਤੁਸੀਂ ਬਾਅਦ ਲੇਟ ਆਏ ਹੋ, ਉਹ ਬਹੁਤ ਕੁਝ ਬੋਲੇ ਪਹਿਲਾਂ।
ਨਹੀਂ, ਹੁਣ ਦੀ ਸਟੇਟਮੈਂਟ ਹੈ ਕਿ ਵੀ ਉਹ ਕਿੱਥੇ ਹੈ ਮਾਨ ਸਰਕਾਰ ਜਿਹੜੇ ਬੋਲਦੇ ਨੇ ਕਿ ਲੇਡੀਜ਼ ਦੇ ਨਾਲ ਕਦੀ ਕੋਈ
ਮੇਰੇ ਹੁੰਦੇ ਤਾਂ ਇਹ ਬੋਲਿਆ, ਇਹ ਬੋਲਿਆ, ਇਹੀ ਬੋਲਿਆ।
ਨਹੀਂ, ਅਸੀਂ ਬਦਤਮੀਜ਼ੀ ਕੀਤੀ ਨਹੀਂ ਕੋਈ ਭੈਣ ਜੀ।
ਬਦਤਮੀਜ਼ੀ ਨਹੀਂ ਹੋਏਗੀ? ਮੇਰੇ ਨਾਲ ਅਬਿਊਜ਼ ਲੈਂਗੁਏਜ ਵਿੱਚ ਗੱਲ ਕੀਤੀ ਹੈ।
ਨਹੀਂ, ਮੈਂ ਨਹੀਂ ਕੀਤੀ ਬਦਤਮੀਜ਼ੀ ਕਿਸੇ ਨਾ ਮੇਰੇ ਮੈਂਬਰ ਨੇ ਕੀਤੀ ਆ, ਨਾ ਕਿਸੇ ਮੁਲਾਜ਼ਮ ਨੇ ਕੀਤੀ ਆ।
ਹੂੰ।
ਮੈਨੂੰ ਉਹ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ। ਅਸੀਂ ਇਸ ਕਰਕੇ ਜਦੋਂ ਮੋਬਾਈਲ ਖੋਹ ਲਿਆ ਇਹਨੇ, ਫਿਰ ਉਹਨੂੰ ਮੈਂ ਰੋਕਿਆ, ਮੈਂ ਤੁਸੀਂ ਜਾਣਾ ਨਹੀਂਗਾ।
ਨਹੀਂ, ਉਹ ਫਿਰ ਹੋਰ ਵੀ ਕਹਿੰਦੇ ਵੀ ਸਾਡੇ ਨਾਲ ਜਿਹੜੇ ਇਹਨਾਂ ਦੇ ਜਿਹੜੇ ਸੀਗੇ ਹਾਵ ਭਾਵ ਜਿਹੜੇ ਸੀਗੇ, ਬੋਡੀ ਲੈਂਗੁਏਜ ਸੀ ਠੀਕ ਨਹੀਂ ਸੀ ਜੋ ਕਹਿ ਰਹੇ ਨੇ ਉਹ ਐਲੀਗੇਸ਼ਨ।
ਉਹ ਸਾਰਾ ਇਲਜ਼ਾਮ ਲਾ ਰਹੇ ਆ। ਹੁਣ ਉੱਥੇ ਇੱਥੇ ਸਰ ਕਿੰਨੇ ਬੰਦੇ ਖਲੋਤੇ ਆ, ਭਾਜੀ ਖਲੋਤੇ ਆ, ਉਹ ਚਲਾਨ ਮੁੰਡਾ, ਉਹ ਕਿਤਾਬਾਂ ਮੰਗਣ ਵਾਲਾ, ਉਹਨੂੰ ਪੁੱਛ ਲਓ, ਉਹ ਵੇਚਣ ਵਾਲਾ, ਕਿੰਨੇ ਬੰਦੇ ਖਲੋਤੇ ਆ, ਲਾ ਰਹੇ ਇਲਜ਼ਾਮ ਲਾ ਰਹੀ ਆ। ਤੁਸੀਂ ਮਰਜ਼ੀ ਪੁੱਛ ਲਓ।
ਠੀਕ ਹੈ, ਜਿਹੜੀ ਤੁਸੀਂ ਕਾਰਵਾਈ ਕਰਨੀ, ਕਾਨੂੰਨੀ ਕਾਰਵਾਈ, ਉਹ ਤਾਂ ਕਰਤੇ, ਜਿਹੜੇ ਮਿਸ ਵੀ ਐਲੀਗੇਸ਼ਨ ਹੈ ਉਹਦੇ ਫਿਰ ਕਿਵੇਂ ਨਿਪਟਾਰਾ ਹੋਏਗਾ ਜੀ?
ਉਹ ਐਲੀਗੇਸ਼ਨ ਉਹ ਲਾ ਰਹੇ ਨੇ ਮੇਰੇ ਤੇ ਵੀ ਐਲੀਗੇਸ਼ਨ ਵੀ ਮੈਨੂੰ ਕਹਿੰਦੇ ਤੂੰ ਰੋਕਿਆ, ਮੈਨੂੰ ਕਹਿੰਦਾ ਜੱਫੀ ਪਾਉਣ ਲੱਗੇ, ਪਰ ਆਪਾਂ ਇਹੋ ਜਿਹੀ ਗੱਲ ਨਹੀਂ ਕੀਤੀ।
ਹਾਂ।
ਉਹ ਝੂਠ ਲਾ ਰਹੇ ਆ। ਆਹ ਮੁੰਡਾ ਹੈਗਾ ਇੱਥੇ, ਬੜੇ ਮੈਂਬਰ ਹੈਗੇ ਇੱਥੇ।